ਹਾਂਜੀ, ਵੀਰਾਂ ਲਈ ਖੁਸ਼ਖਬਰੀ ਹੈ ਜੀ, ਖਸ ਖਸ ਦੇ ਪ੍ਰੇਮੀ ਆ ਜਿਹੜੇ, ਉਹਨਾਂ ਵਾਸਤੇ ਸੁਨਹਿਰੀ ਮੌਕਾ ਸਮਝ ਲਓ। ਜਿਹੜੀ ਰੈਲੀ ਕੀਤੀ ਜਾ ਰਹੀ ਆ, ਉਸ ਸਬੰਧ ਦੇ ਵਿੱਚ ਤੁਹਾਨੂੰ ਦੱਸ ਰਹੇ ਹਾਂ ਜੀ। ਇਨਸਾਫ ਟੀਮ ਜੱਗਾ 2 ਅਕਤੂਬਰ ਨੂੰ ਰੈਲੀ ਕਰਵਾ ਰਿਹਾ ਜੀ, ਬਹੁਤ ਤਗੜੀ ਤੇ ਭਾਰੀ, ਗੋਲ ਚੌਂਕ ਦੇ ਵਿੱਚ ਜੀ। ਬਾਕੀ ਤਗੜੇ ਹੋ ਕੇ ਹੰਭਲਾ ਮਾਰੋ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਤੁਸੀਂ ਲੈ ਕੇ ਪਹੁੰਚ ਸਕਦੇ ਜੇ ਜੀ, ਬੱਸਾਂ ਭਰ ਭਰ ਕੇ, ਟਰਾਲੀਆਂ ਭਰ ਭਰ ਕੇ, ਜਿੰਨੇ ਵੀ ਨੇੜੇ ਤੇੜੇ ਦੇ ਵੀਰ ਹੈਗੇ ਆ ਜੀ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ। ਜਿਹੜੇ ਮਾਰੂ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ ਜੀ, ਇਹਨੂੰ ਕਿਵੇਂ ਠੱਲ੍ਹ ਪਾਉਣੀ ਹੈ ਜੀ। ਜਿਹੜੇ ਲੋਕਾਂ ਦੀਆਂ ਧੀਆਂ ਦਾ ਗੁਨਾਹ ਕੱਢਦੇ ਨੇ, ਆਹ ਜੀਭ ਥੱਲੇ ਰੱਖਣ ਵਾਲੀ ਗੋਲੀ ਆ ਜੀ, ਇਹ ਸਭ ਤੋਂ ਜ਼ਿਆਦਾ ਘਾਤਕ ਆ। ਜਿਹੜੇ ਕਹਿੰਦੇ ਆ ਵੀ ਫਲਾਨੀ, ਜਦੋਂ ਮਾਪੇ ਧੀ ਵਿਆਹ ਦਿੰਦੇ ਬਾਈ ਜੀ, ਗਲਤੀ ਤਾਂ ਆਪਣੀ ਮੁੰਡੇ ਦੀ ਹੁੰਦੀ ਆ ਵੀ ਜਦੋਂ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਖਾਂਦੇ ਆ ਜਾਂ ਚਿੱਟਾ ਪੀਂਦੇ ਆ, ਔਲਾਦ ਵੈਸੇ ਨਹੀਂ ਹੁੰਦੀ। ਬਾਅਦ ਵਿੱਚ ਬਾਈ ਜੀ ਉਹ ਤਲਾਕਾਂ ਦਾ ਕਾਰਨ ਬਣ ਜਾਂਦਾ ਤੇ ਅਗਲੇ ਦੀ ਧੀ 'ਚ ਗੁਨਾਹ ਕੱਢਣਗੇ, ਉਹਨੂੰ ਫਿਰ ਮਾੜੇ ਚੰਗੇ ਬੋਲ ਵੀ ਸੁਣਨੇ ਪੈਂਦੇ ਆ। ਤੇ ਇਸੇ ਕਰਕੇ ਕਹਿੰਦੇ ਆ ਬਾਈ ਜੀ, ਤਲਾਕਾਂ ਦੀ ਗਿਣਤੀ ਘਟ ਸਕਦੀ ਆ, ਜਿਹੜੀ ਨੌਜਵਾਨੀ ਚਿੱਟੇ ਨਾਲ ਮਰ ਰਹੀ ਆ ਜੀ, ਉਹ ਬਚ ਸਕਦੀ ਆ ਜੀ। ਵੱਧ ਤੋਂ ਵੱਧ ਇਕੱਠ ਕਰੋ ਤੇ ਮੁਕਤਸਰ ਪਹੁੰਚੋ ਗੋਲ ਚੌਂਕ ਦੇ ਵਿੱਚ ਜੀ। ਕਿੰਨੀਆਂ ਹਿਸਾਬ ਨਾਲ ਅੱਗੇ ਤਾਂ ਆਪਾਂ ਇਕੱਲੇ ਮੁੰਡਿਆਂ ਦੀ ਗੱਲ ਕਰਦੇ ਸਾਂ, ਹੁਣ ਕੁੜੀਆਂ ਵੀ ਇਸ ਚਿੱਟੇ ਦਾ ਸ਼ਿਕਾਰ ਹੋ ਰਹੀਆਂ ਨੇ ਆਮ। ਕਿਤੇ ਸਕੂਟਰੀ ਮਾਰ ਲੈਂਦੀਆਂ ਜਾਂ ਕਿਤੇ, ਹੈ ਨਾ, ਆਪਾਂ ਦੇਖਦੇ ਹਾਂ। ਤੇ ਹੁਣ ਉਹ ਗੱਲਾਂ ਨਹੀਂ ਰਹਿ ਗਈਆਂ, ਹੁਣ ਸਾਰੇ ਲੋਕ ਜਾਗ ਗਏ ਨੇ ਜੀ। ਹੁਣ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ ਖਸਖਸ ਦੀ ਖੇਤੀ ਤੇ, ਬੜੇ ਵੀਰ ਆਵਾਜ਼ ਉਠਾ ਰਹੇ ਆ, ਉਹਨਾਂ ਵੀਰਾਂ ਨੂੰ ਦਿਲੋਂ ਸਲੂਟ ਆ ਜੀ। ਜਿਵੇਂ ਸਾਡੇ ਵੀਰ ਜੱਗਾ ਬਾਈ ਹੋ ਗਏ, ਡਾਕਟਰ ਰਣਜੀਤ ਸਿੰਘ ਡਾਕਟਰ ਸਾਹਿਬ, ਸਾਡੇ ਸੂਬਾ ਪ੍ਰਧਾਨ ਹਰਭੇਜ ਸਿੰਘ, ਬਲਕਾਰ ਸਿੰਘ ਜੀ, ਬਾਈ ਮੋਗੇ ਵਾਲਾ ਵੀਰ, ਪਿੰਦਾ ਵੀਰ ਸਾਡਾ ਅਟਵਾਲ, ਤੇ ਆਪਾਂ ਨੂੰ ਤਾਂ ਵੈਸੇ ਤੁਸੀਂ ਜਾਣਦੇ ਹੀ ਜੇ। ਹੋਰ ਵੀ ਬਾਈ ਜੀ ਬਹੁਤ ਆ ਜਿਹੜੀਆਂ ਵੱਡੇ ਵੱਡੇ ਮੰਤਰੀ ਹੁੰਗਾਰਾ ਭਰ ਰਹੇ ਆ ਖਸਖਸ ਦੀ ਖੇਤੀ ਨੂੰ, ਵੀ ਜੇ ਕਿਤੇ ਆ ਜੇ ਤੇ ਜਵਾਨੀ ਬਚ ਸਕਦੀ ਹੈ ਜੀ। ਹੁਣ ਤਕੜੇ ਹੋ ਕੇ ਕਰਾਣਾ, ਭਾਰੀ ਇਕੱਠ ਕਰੋ, ਪਤਾ ਲੱਗ ਜੇ ਦੂਰੋਂ ਨੇੜਿਓਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਾਈ ਜੀ 2 ਅਕਤੂਬਰ ਨੂੰ ਗੋਲ ਚੌਂਕ ਜਿੱਥੇ ਰੈਲੀ ਰੱਖੀ ਗਈ ਆ, ਉੱਥੇ ਤੁਸੀਂ ਪਹੁੰਚਣਾ ਜੀ ਮੁਕਤਸਰ ਸਾਹਿਬ। ਬਾਕੀ ਵੀਰ ਦਾ ਵਿੱਚ ਅਸੀਂ ਨੰਬਰ ਵੀ ਤੁਹਾਨੂੰ ਦੇ ਦਾਂਗੇ, ਤੁਸੀਂ ਪੜ੍ਹ ਲਿਆ ਜੇ, ਉੱਤੇ ਮੈਂਸ਼ਨ ਵੀ ਕਰ ਦਿਆਂਗੇ ਬਾਈ ਜੀ। ਤੇ ਜਿਹੜਾ ਇਹ ਉਪਰਾਲਾ ਬਾਈ ਜੱਗੇ ਹੋਣਾਂ ਵੱਲੋਂ, ਉਹਨਾਂ ਦੇ ਨੇੜੇ ਤੇੜੇ ਹੋਰ ਵੀ ਜਿਹੜੇ ਸੱਜਣ ਮਿੱਤਰ ਉਹਨਾਂ ਦਾ ਸਹਿਯੋਗ ਦੇ ਰਹੇ ਆ ਜੀ, ਸਾਂਝਾ ਉਪਰਾਲਾ ਕੀਤਾ ਜਾ ਰਿਹਾ ਹੈ ਜੀ। ਇਸੇ ਕਰਕੇ ਬਾਈ ਜੀ ਜਾਗਣ ਦੀ ਲੋੜ ਆ, ਨਹੀਂ ਤਾਂ ਬਾਈ ਜੀ ਪੰਜਾਬ ਰੁੜ੍ਹਦਾ ਜਾ ਰਿਹਾ ਹੈ ਜੀ। ਹਿਸਾਬ ਨਾਲ ਕਿਤੇ ਮਾੜਾ ਮੋਟਾ ਹੁਣ ਜੇ ਕਿਤੇ ਅੜਿਆ ਨਾ ਕਿਤੇ, ਪਤਾ ਨਹੀਂ ਜੇ ਵਿੱਚ ਪੰਜਾਬ ਦੇ ਵਿੱਚ ਜੇ ਕੀ ਆਂਹਦੇ ਨਾ ਮਾੜੇ ਬੰਦੇ ਦੇ ਵਿੱਚ ਚੰਗੇ ਬੰਦੇ ਵੀ ਬੈਠੇ ਆ, ਇਹ ਨਹੀਂ ਗੱਲ ਹੈਗੀ ਜਿਨ੍ਹਾਂ ਨੂੰ ਪਤਾ ਵਾ। ਬਾਈ ਜੀ, ਜੇ ਕਿਤੇ ਖਸ ਖਸ ਦੀ ਖੇਤੀ ਆ ਜੂਗੀ, ਜਿਹੜੀਆਂ ਚੋਰੀਆਂ, ਲੁੱਟਾਂ ਖੋਹਾਂ ਹੁੰਦੀਆਂ ਨੇ, ਤਲਾਕ ਹੁੰਦੇ ਨੇ, ਇਹ ਘਟ ਜਾਣਗੇ। ਇਹੋ ਗੱਲ ਆ ਜੀ। ਤੇ ਜਿੰਨੇ ਨਹੀਂ ਤਾਂ ਬੰਦਾ ਚਲੋ ਚਿੱਟਾ ਪੀ ਕੇ ਤਾਂ ਬੰਦਾ ਸਾਰਾ ਦਿਨ ਸੁੱਤਾ ਰਹਿੰਦਾ ਹੈ ਜੀ, ਕੋਈ ਕੰਮ ਕਾਰ ਨਹੀਂ ਕਰਦਾ, ਆਪਦੇ ਮਾਪਿਆਂ ਦੀਆਂ ਲੜਾਈ ਝਗੜਾ, ਚਾਚਿਆਂ ਨਾਲ, ਰਿਸ਼ਤੇਦਾਰਾਂ ਨਾਲ ਲੜਾਈ ਲੈਂਦਾ, ਹਨਾ। ਤੇ ਜਿਹੜਾ ਕੋਈ ਫੀਮ ਡੋਡੇ ਬਾਈ ਜੀ ਪੋਸਤ ਖਾਣ ਵਾਲਾ ਹੋਊਗਾ ਬਾਈ ਜੀ, ਉਹਨੇ ਦਿਨ ਚੜ੍ਹਦੇ ਨੂੰ ਤੜਕੇ ਉੱਠ ਪੈਣਾ ਤੇ ਦਿਨ ਚੜ੍ਹਨ ਤੋਂ ਪਹਿਲੋਂ ਪਹਿਲੋਂ ਬਾਈ ਜੀ ਉਹ ਆਪਣਾ ਕੰਮ ਸੂਰਜ ਚੜ੍ਹਨ ਤੋਂ ਪਹਿਲੋਂ ਪਹਿਲੋਂ ਸਾਰੇ ਓਕੇ ਕਰ ਦਿੰਦਾ। ਭਾਵੇਂ ਇਹ ਆਪਣੀਆਂ ਪੁਰਾਣੇ ਬਜ਼ੁਰਗ ਖਾਂਦੇ ਸੀ, ਅਸੀਂ ਵੇਖੇ ਆ। ਠੀਕ ਆ ਬਾਈ ਜੀ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਆਪਾਂ ਪਹੁੰਚ ਕੇ ਗਿਣਤੀ ਜਿੰਨੀ ਵੀ ਵੱਧ ਤੋਂ ਵੱਧ ਕੱਢ ਸਕਦੇ ਜੇ ਜੀ, ਲੈ ਕੇ ਪਹੁੰਚੋ। ਕੋਈ ਜਿਵੇਂ ਵੀ ਤੁਸੀਂ ਉਪਰਾਲਾ ਕਰ ਸਕਦੇ ਹੋ, ਉਵੇਂ ਪਹੁੰਚੋ ਤੇ ਕਰੋ ਵੀਡੀਓ ਸ਼ੇਅਰ। ਹੁਣ ਆਪਾਂ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਕੀ ਇੱਕ ਆਪਾਂ ਤੁਹਾਨੂੰ ਵਿੱਚ ਹੋਰ ਗੱਲ ਵੀਰ ਜੀ ਥੋੜ੍ਹੀ ਜਿਹੀ ਰਹਿ ਗਈ ਸੀ, ਆਪਣਾ ਯੂਟਿਊਬ ਚੈਨਲ ਚੱਲਦਾ ਦਿਲਬਾਗ ਰੰਧਾਵਾ ਉੱਤਮ ਕਿਸਾਨ, ਉਹਦੇ ਤੇ ਵੀ ਵੀਡੀਓ ਪਾਵਾਂਗੇ ਤੇ ਦਿਲਬਾਗ ਰੰਧਾਵਾ ਪੇਜ ਤੇ ਵੀ ਪਾਵਾਂਗੇ ਜੀ, ਉਹਨੂੰ ਤੁਸੀਂ ਕਰ ਲਿਆ ਜੇ ਸਬਸਕ੍ਰਾਈਬ ਤੇ ਫੋਲੋ ਜੀ। ਧੰਨਵਾਦ।